ਆਤਮਿਕ ਤੇ ਸਰੀਰਕ। ਇੱਕ ਸਰੀਰਕ ਇਨਸਾਨ ਹੈ, ਇੱਕ ਆਤਮਿਕ ਇਨਸਾਨ ਹੈ। ਆਤਮਿਕ ਇਨਸਾਨ ਜਿਹੜਾ, ਉਹਦੇ ਕੀ ਗੁਣ ਨੇ? ਜਿਹੜਾ ਸਰੀਰਕ ਇਨਸਾਨ ਹੈ, ਉਹਦੇ ਕੀ ਗੁਣ ਨੇ? ਆਈਏ ਪ੍ਰਭੂ ਦੇ ਪਾਕ ਵਚਨ ਦੇ ਵਿੱਚੋਂ ਵੇਖਾਂਗੇ, ਅੱਜ ਦਾ ਪਾਕ ਵਚਨ ਸਾਨੂੰ ਕੀ ਸਿਖਾਉਂਦਾ ਹੈ। ਵੇਖਾਂਗੇ ਰੋਮੀਆਂ ਰੋਮੀਆਂ ਦੀ ਪੱਤਰੀ, ਉਹਦਾ ਅੱਠ ਅਧਿਆਏ, ਉਹਦੀ ਪੰਜ ਤੇ ਛੇ ਆਇਤ ਵਚਨ ਪੜਾਂਗੇ। ਰੋਮੀਆਂ ਦੀ ਪੱਤਰੀ, ਉਹਦਾ ਪੰਜ, ਉਹਦਾ ਛੇ, ਇਹ ਅੱਠ ਦੀ ਪੰਜ ਤੇ ਛੇ ਆਇਤ ਪੜਾਂਗੇ।
ਜਿਹੜੇ ਸਰੀਰਕ ਹਨ,
ਜਿਹੜੇ ਸਰੀਰਕ ਹਨ, ਧਿਆਨ ਦੇ ਨਾਲ ਸੁਣੀਏ, ਪੜ੍ਹਦੀ ਦੁਬਾਰਾ।
ਜਿਹੜੇ ਸਰੀਰਕ ਹਨ,
ਜਿਹੜੇ ਸਰੀਰਕ ਹਨ,
ਉਹ ਸਰੀਰ ਦੀਆਂ ਵਸਤਾਂ ਉੱਤੇ,
ਉਹ ਸਰੀਰ ਦੀਆਂ ਚੀਜ਼ਾਂ ਉੱਤੇ,
ਪਰ ਜਿਹੜੇ ਆਤਮਿਕ ਹਨ,
ਪਰ ਜਿਹੜੇ ਆਤਮਿਕ ਹਨ,
ਉਹ ਆਤਮਾ ਦੀਆਂ ਵਸਤਾਂ ਉੱਤੇ
ਉਹ ਆਤਮਾ ਦੀ ਅਵਸਥਾ ਉੱਤੇ ਮਨ ਲਾਉਂਦੇ ਹਨ।
ਮਨ ਲਾਉਂਦੇ ਹਨ।
ਹਾਲੇਲੂਇਆ, ਹਾਲੇਲੂਇਆ। ਪ੍ਰਭੂ ਦਾ ਦਾਸ ਕੀ ਕਹਿ ਰਿਹਾ? ਕਹਿੰਦਾ ਜਿਹੜੇ ਸਰੀਰਕ ਹਨ ਉਹ ਸਰੀਰ ਦੀਆਂ ਵਸਤਾਂ ਉੱਤੇ, ਪਰ ਜਿਹੜੇ ਆਤਮਿਕ ਹਨ ਉਹ ਆਤਮਿਕ ਵਸਤਾਂ ਤੇ ਮਨ ਲਾਉਂਦੇ ਆ। ਇਹ ਪਰਖਿਆ ਆਤਮਿਕ ਦੀ ਤੇ ਸਰੀਰਕ ਦੀ। ਜਿਹੜਾ ਸਰੀਰਕ ਆ, ਉਹਨੇ ਆਪਣੇ ਕਾਰੋਬਾਰ ਨੂੰ ਭੱਜ ਕੇ ਜਾਣਾ। ਪ੍ਰਭੂ ਨੇ ਵਾਅਦਾ ਕੀਤਾ ਸੀ ਨਾ, ਛੇ ਦਿਨ ਮਿਹਨਤ ਦਾ ਕੰਮ ਧੰਦਾ ਕਰ, ਪਰ ਸੱਤਵੇਂ ਦਿਨ ਨੂੰ ਕੀ ਕਰ? ਪਾਕ ਠਹਿਰਾ। ਉਸ ਦਿਨ ਪਰਮੇਸ਼ਰ ਦੀ ਕੀ ਕਰ? ਹਜ਼ੂਰੀ ਵਿੱਚ ਜਾ, ਉਹਦੀ ਬੰਦਗੀ ਕਰ, ਉਹਦੀ ਆਰਾਧਨਾ ਕਰ। ਪਰ ਜਿਹੜਾ ਆਤਮਿਕ ਆ, ਉਹ ਵਚਨ ਨੂੰ ਪੂਰਾ ਕਰਦਾ ਔਰ ਆਪਣੇ ਸਾਰੇ ਰੁਝੇਵਿਆਂ ਨੂੰ ਛੱਡਦਾ ਹੋਇਆ ਪ੍ਰਭੂ ਦੀ ਹਜ਼ੂਰੀ ਵਿੱਚ ਕਰਦਾ ਆਉਂਦਾ ਵਾ ਔਰ ਪ੍ਰਭੂ ਦੇ ਵਚਨ ਨੂੰ ਪੂਰਾ ਕਰਦਾ, ਕਿਉਂਕਿ ਉਹ ਕੀ ਆ? ਆਤਮਿਕ। ਅੱਜ ਸੁਣ ਲਈਏ ਪਵਿੱਤਰ ਆਤਮਾ ਕਿਹਦੇ ਕੋਲ ਹੈ। ਉਹ ਆਤਮਿਕ ਆ, ਪ੍ਰਭੂ ਦੇ ਵਚਨ ਨੂੰ ਪੂਰਾ ਕਰਦਾ, ਪਰ ਜਿਹੜਾ ਸਰੀਰ ਆ ਉਹਨੂੰ ਸਰੀਰ ਦੀ ਚਿੰਤਾ ਲਈ ਲਈ ਜਾਂਦੀ ਹੈ, ਸਰੀਰ ਦੇ ਕੰਮਾਂ ਵੱਲ ਧਿਆਨ ਦਿੰਦਾ, ਸੰਸਾਰਿਕ ਕੰਮਾਂ ਵੱਲ ਧਿਆਨ ਦਿੰਦਾ ਕਿ ਜੇ ਮੈਂ ਨਾ ਕੰਮ ਤੇ ਨਾ ਗਿਆ ਤੇ ਮੇਰੇ ਘਰ ਦਾ ਆਹ ਜਿਹੜਾ ਖਰਚਾ ਕਿੱਥੋਂ ਪੂਰਾ ਹੋਣਾ ਵਾ, ਆਹ ਵਿਆਹ ਪੈ ਗਿਆ ਵਾ, ਧੀਮਾਨ ਪੈ ਗਿਆ ਵਾ, ਆਹ ਕੰਮ ਘਰ ਦੇ ਵਿੱਚ ਕਰਨ ਵਾਲਾ ਕਿੱਥੋਂ ਹੋਵੇਗਾ, ਜੇ ਮੈਂ ਅੱਜ ਨਾ ਗਿਆ ਤਾਂ ਮੈਂ ਕੰਮ ਤੋਂ ਕਰ ਦਿੱਤਾ ਜਾਵਾਂਗਾ, ਕੱਢ ਦਿੱਤਾ ਜਾਵਾਂਗਾ। ਉਹ ਸਰੀਰ ਦੀਆਂ ਗੱਲਾਂ ਵੱਲ ਵੀ ਧਿਆਨ ਦਿੰਦਾ, ਪਰ ਜਿਹੜਾ ਆਤਮਿਕ ਆ ਉਹ ਆਤਮਾ ਦੀ ਗੱਲਾਂ ਵੱਲ ਧਿਆਨ ਦਿੰਦਾ, ਕਿਉਂਕਿ ਸਰੀਰ ਤੇ ਆਤਮਾ ਇੱਕ ਦੂਜੇ ਦੇ ਦੋਵੇਂ ਕੀ ਨੇ? ਵਿਰੁੱਧ ਨੇ। ਜੇ ਤੁਸੀਂ ਸਰੀਰ ਦੀ ਮੰਨੋਗੇ, ਤੁਸੀਂ ਕਦੇ ਵੀ ਪਰਮੇਸ਼ਰ ਨੂੰ ਪ੍ਰਵਾਨ ਹੋ ਸਕਦੇ ਨਹੀਂ ਹੋ। ਸਰੀਰ ਤੇ ਆਤਮਾ ਦੋਵੇਂ ਇੱਕ ਦੂਜੇ ਦੇ ਵਿਰੁੱਧ ਨੇ। ਦੇਖਿਆ, ਸਰੀਰਕ ਮਨੁੱਖ ਜਿਹੜਾ ਉਹ ਸਰੀਰ ਦੇ ਕੰਮਾਂ ਤੇ ਧਿਆਨ ਦਿੰਦਾ, ਪਰ ਜਿਹੜਾ ਆਤਮਿਕ ਮਨੁੱਖ ਹੈ ਉਹ ਆਤਮਾ ਦੇ ਕੰਮਾਂ ਵੱਲ ਧਿਆਨ ਦਿੰਦਾ ਹੈ। ਹਾਂਜੀ, ਪੜ੍ਹ ਦਈਏ।
ਕਿਉਂ ਜੋ ਸਰੀਰਕ ਮਨਸ਼ਾ ਮੌਤ ਹੈ,
ਕਿਉਂਕਿ ਸਰੀਰਕ ਮਨਸ਼ਾ ਜਿਹੜੀ ਉਹ ਕੀ ਆ? ਮੌਤ। ਜਿਹੜੀ ਸਰੀਰ ਦੀ ਮਨਸ਼ਾ ਹੈ, ਸਰੀਰ ਦੀ ਅਭਿਲਾਸ਼ਾ ਆ, ਜਿਹੜੀ ਸਰੀਰ ਦੀ ਇੱਛਾ ਆ, ਉਹ ਕੀ ਆ? ਮੌਤ ਆ। ਜੇ ਆਪਾਂ ਸਰੀਰ ਦੀ ਆਖੇ ਲੱਗਾਂਗੇ, ਸਰੀਰ ਦੇ ਆਖੇ ਲੱਗ ਕੇ ਸਰੀਰਕ ਕੰਮ ਕਰਾਂਗੇ, ਕਿਉਂਕਿ ਸਾਡਾ ਸਰੀਰ ਜਿਹੜਾ ਕੋਈ ਚੰਗਾ ਕੰਮ ਨਹੀਂ ਕਰਦਾ। ਹਾਲੇਲੂਇਆ।
ਸਾਡਾ ਸਰੀਰ ਜਿਹੜਾ, ਹੁਣ ਜੇ ਸਰੀਰ ਦੇ ਆਖੇ ਲੱਗਦੇ ਜਾਵਾਂਗੇ ਤੇ ਅਸੀਂ ਪ੍ਰਾਰਥਨਾ ਕਰਾਂਗੇ ਤੇ ਸਰੀਰ ਨੇ ਕੀ ਕਹਿਣਾ? ਉਹ ਛੱਡ ਪਰਾਂ, ਰਹਿਣ ਦੇ, ਤੂੰ ਤੇ ਬੜਾ ਜ਼ਿਆਦਾ ਕੀ ਹੋਇਆ ਅੱਜ, ਥੱਕਿਆ ਬੜਾ ਜ਼ਿਆਦਾ। ਸਰੀਰ ਦੇ ਆਖੇ ਲੱਗਾਂਗੇ, ਸਰੀਰ ਨੇ ਕਹਿਣਾ ਹੁਣ ਬੱਤੀ ਨਹੀਂ ਆ ਰਹੀ। ਬਹੁਤਿਆਂ ਦੀ ਦੁਆ ਵੀ ਕਾਹਦੇ ਤੇ ਆ? ਬੱਤੀ ਤੇ ਚੱਲਦੀ ਆ। ਕਹਿੰਦੇ ਬੱਤੀ ਆਊਗੀ ਦੁਆ ਕਰ ਲਾਂਗੇ, ਜੇ ਨਹੀਂ ਬੱਤੀ ਆਉਂਦੀ ਤੇ ਦੁਆ ਵੀ ਕਰਨੀ ਨਹੀਂ, ਗਰ- ਗਰਮੀ ਤੇ ਗੋਡੇ ਗੋਡੇ ਆ। ਕਿਉਂ ਭੈਣ ਜੀ? ਆਂਦੇ ਗਰਮੀ ਤੇ ਗੋਡੇ ਗੋਡੇ ਤੇ ਗਰਮੀ ਆ ਤੇ ਕੀ ਕਰੀਏ? ਯੀਸ਼ੂ ਮਸੀਹ ਨੇ ਕਿੰਨੇ ਕੁ ਪੱਖੇ ਲਾਏ ਸੀ, ਕਿੰਨੇ ਕੁ ਏਸੀ ਲਾਏ ਸੀ ਜਦੋਂ ਪ੍ਰਾਰਥਨਾ ਕਰਦਾ ਸੀ? ਬਹੁਤੇ ਦੁਆ ਅੱਜ ਬੱਤੀ ਤੇ ਹੋ ਗਈ ਆ। ਆਪਣੇ ਕਮਰੇ ਵਿੱਚ ਤੁਸੀਂ ਬੈਠ ਨਹੀਂ ਸਕਦੇ, ਆਪਣੇ ਵਿਹੜੇ ਦੇ ਵਿੱਚ ਬਾਹਰ ਬੈਠ ਸਕਦੇ ਹੋ, ਪ੍ਰਾਰਥਨਾ ਕਰੀਏ। ਜੇ ਅੰਦਰ ਵੀ ਬਹਿ ਜਾਓ, ਇਹ ਬਹਿ ਜਾਓ ਕਮਰੇ ਵਿੱਚ ਵੀ, ਤੇ ਉਹਦੇ ਨਾਲ ਵੀ ਕੋਈ ਫਰਕ ਨਹੀਂ ਪੈਣ ਲੱਗਾ। ਪ੍ਰਭੂ ਤੁਹਾਨੂੰ ਆਸ਼ੀਸ਼ ਦੇਗਾ ਜ਼ਿਆਦਾ। ਜਿੰਨੀ ਪ੍ਰਭੂ ਵਾਸਤੇ ਸਖਤ ਮਿਹਨਤ ਕਰੋਗੇ, ਉਨੀ ਜ਼ਿਆਦਾ ਤੁਹਾਨੂੰ ਆਸ਼ੀਸ਼ ਮਿਲੇਗੀ। ਹਾਲੇਲੂਇਆ। ਲਿਖਿਆ ਹੈ ਕਿਉਂਕਿ ਸਰੀਰ ਦੀ ਮਨਸ਼ਾ ਕੀ ਆ? ਮੌਤ ਆ। ਸਰੀਰ ਦੇ ਆਖੇ ਲੱਗਾਂਗੇ ਤੇ ਕਿੱਧਰ ਨੂੰ ਜਾਵਾਂਗੇ? ਨਾਸ਼ ਦੇ ਰਾਹ ਨੂੰ ਜਾਵਾਂਗੇ। ਸਰੀਰ ਨੇ ਸਾਨੂੰ ਕਿਸੇ ਪਾਸੇ ਲੱਗਣ ਨਹੀਂ ਦੇਣਾ, ਕਿਉਂਕਿ ਸਰੀਰ ਜਿਹੜਾ ਵਾ ਹਰ ਇੱਕ ਉਹ ਚੀਜ਼ ਮੰਗਦਾ ਜਿਹੜੀ ਦੁਨੀਆਦਾਰੀ ਵਿੱਚ ਚੱਲਦੀ ਹੈ। ਸਰੀਰ ਨੇ ਕਹਿਣਾ ਕੀ ਕਰ, ਸ਼ਰਾਬ ਪੀਣ ਵਾਸਤੇ ਆ, ਇਹ ਚੀਜ਼ ਖਾਣ ਪੀਣ ਖਾਣ ਵਾਸਤੇ ਯਾਰ, ਇਹ ਵੀ ਪੀਣ ਵਾਸਤੇ ਖਾ। ਜਿਵੇਂ ਆ ਫਲਾਣਾ ਭਾਈ ਦੂਜਾ ਕਰ ਰਿਹਾ, ਉਵੇਂ ਤੂੰ ਵੀ ਕਰ। ਇਹਦੀ ਅੱਖਾਂ ਨੇ ਵੀ ਕੁਛ ਗਲਤ ਵੇਖਣਾ, ਕੰਨਾਂ ਨੇ ਗਲਤ ਸੁਣਨਾ ਵਾ। ਸਰੀਰ ਦੇ ਆਖੇ ਲੱਗੋਗੇ ਤੇ ਇਹਨੇ ਤੁਹਾਨੂੰ ਮੌਤ ਵੱਲ ਲੈ ਕੇ ਜਾਣਾ, ਕਿਉਂਕਿ ਇਹਨੇ ਪਾਪ ਹੀ ਕਰਾਉਣਾ ਵਾ। ਇਹਨੇ ਕੀ ਕਰਾਉਣਾ? ਪਾਪ ਹੀ ਕਰਾਉਣਾ ਵਾ। ਜੇਕਰ ਸਰੀਰ ਦੇ ਆਖੇ ਲੱਗੀਏ ਤੇ ਸਰੀਰ ਨੇ ਕੀ ਕਰਾਉਣਾ ਭਾਈ? ਸਰੀਰ ਨੇ ਸਾਡੇ ਕੋਲੋਂ ਪਾਪ ਹੀ ਕਰਾਉਣਾ ਵਾ। ਤੇ ਪ੍ਰਭੂ ਦੀ ਬਾਣੀ ਦੱਸਦੀ ਆ ਕਿ ਪਾਪ ਦੀ ਮਜ਼ਦੂਰੀ ਕੀ ਆ? ਜਦੋਂ ਪਾਪ ਕਰਦੇ ਜਾਵਾਂਗੇ ਸਰੀਰ ਦੇ ਆਖੇ ਲੱਗ ਕੇ, ਤੇ ਕਿੱਧਰ ਨੂੰ ਜਾਵਾਂਗੇ? ਮੌਤ ਵੱਲ। ਕਹਿੰਦਾ ਸਰੀਰ ਦੀ ਅਭਿਲਾਸ਼ਾ ਤੇ ਮੌਤ ਆ। ਹਾਂਜੀ, ਪੜ੍ਹ ਲਈਏ।
ਪਰ ਆਤਮਿਕ ਮਨਸ਼ਾ ਜੀਵਨ ਅਤੇ ਸ਼ਾਂਤੀ ਹੈ।
ਪਰ ਆਤਮਿਕ ਮਨਸ਼ਾ ਜਿਹੜੀ ਆਤਮਿਕ ਮਰਜ਼ੀ ਆ, ਆਤਮਿਕ ਇੱਛਾ ਹੈ, ਉਹ ਕੀ ਆ? ਜੀਵਨ ਤੇ ਸ਼ਾਂਤੀ ਆ। ਜਦੋਂ ਪ੍ਰਭੂ ਦੇ ਨਾਲ ਜੁੜਦੇ ਜਾਵਾਂਗੇ, ਪ੍ਰਭੂ ਦੇ ਵਿੱਚ ਅੱਗੇ ਵਧਦੇ ਜਾਵਾਂਗੇ ਤੇ ਸਾਨੂੰ ਚੋਖਾ ਜੀਵਨ ਮਿਲੇਗਾ। ਲਿਖਿਆ ਪ੍ਰਭੂ ਯੀਸ਼ੂ ਮਸੀਹ ਸਾਨੂੰ ਆਇਆ ਕਾਹਦੇ ਵਾਸਤੇ? ਜੀਵਨ ਦੇਣ ਵਾਸਤੇ। ਪ੍ਰਭੂ ਦੀ ਬਾਣੀ 'ਚ ਲਿਖਿਆ, ਚੋਰ ਆਉਂਦਾ ਲੁੱਟਣ ਲਈ ਆਉਂਦਾ, ਮਾਰਨ ਲਈ ਆਉਂਦਾ, ਕੁੱਟਣ ਲਈ ਆਉਂਦਾ, ਕਤਲ ਕਰਨ ਲਈ ਆਉਂਦਾ, ਪਰ ਪ੍ਰਭੂ ਯੀਸ਼ੂ ਮਸੀਹ ਆਇਆ ਤਾਂ ਜੋ ਸਾਨੂੰ ਜੀਵਨ ਦੇਵੇ, ਉਹ ਚੋਖਾ ਜੀਵਨ ਦੇਵੇ, ਸਦਾ ਦਾ ਜੀਵਨ ਸਾਨੂੰ ਦੇ ਦੇਵੇ। ਉਹਦੇ ਵਾਸਤੇ ਪ੍ਰਭੂ ਯੀਸ਼ੂ ਮਸੀਹ ਆਇਆ। ਤੇ ਆਤਮਾ ਕਿਹਦਾ ਆਇਆ? ਪ੍ਰਭੂ ਯੀਸ਼ੂ ਮਸੀਹ ਦਾ ਹੀ। ਤੇ ਯੀਸ਼ੂ ਮਸੀਹ ਫਿਰ ਕੀ ਕਿਹੜਾ ਜੀਵਨ ਦਿੰਦਾ? ਆਤਮਾ ਕਿਹੜਾ ਜੀਵਨ ਦਿੰਦਾ? ਚੋਖਾ ਜੀਵਨ। ਕਹਿੰਦਾ ਆਤਮਾ ਦੀ ਜਿਹੜੀ ਮਨਸ਼ਾ ਆ ਉਹ ਕੀ ਆ? ਜੀਵਨ ਅਤੇ ਸ਼ਾਂਤੀ, ਸਦਾ ਦਾ ਜੀਵਨ ਤੇ ਸ਼ਾਂਤੀ ਆਤਮਾ ਦੀ ਮਨਸ਼ਾ ਉਹ ਆ। ਸੋ ਜਿਹੜਾ ਸਰੀਰ ਦੇ ਆਖੇ ਲੱਗਦਾ ਉਹ ਕਦੇ ਵੀ ਬਰਕਤ ਨਹੀਂ ਪਾਉਂਦਾ। ਜਿਹੜਾ ਆਤਮਿਕ ਆ, ਉਹ ਆਤਮਾ ਦੇ ਕੰਮ ਕਰਦਾ ਹੈ, ਉਹੀ ਬਰਕਤ ਪਾਉਂਦਾ ਹੈ। ਇਹਦੇ ਨਾਲ ਅਸੀਂ ਇੱਕ ਆਇਤ ਪੜ੍ਹ ਲਵਾਂਗੇ, ਇਹ ਮੱਤੀ ਦੀ ਇੰਜੀਲ ਉਹਦਾ ਸੋਲਾਂ ਅਧਿਆਇ ਉਹਦੀ ਪੱਚੀ ਹੈ, ਸੋਲਾਂ ਦੀ ਪੱਚੀ ਇੱਕ ਆਇਤ ਪੜ੍ਹ ਦਵਾਂਗੇ। ਲਿਖਿਆ ਕਿ ਸਰੀਰ ਦੀ ਮਨਸ਼ਾ ਜਿਹੜੀ ਉਹ ਮੌਤ ਆ, ਪਰ ਆਤਮਾ ਦੀ ਮਨਸ਼ਾ ਜਿਹੜੀ ਆ ਜੀਵਨ ਅਤੇ ਸ਼ਾਂਤੀ ਆ। ਪੜ੍ਹਦੀ ਹੈ ਮੱਤੀ ਦੀ ਇੰਜੀਲ ਚੋਂ ਸੋਲਾਂ ਦੀ ਪੱਚੀ।
ਕਿਉਂਕਿ ਜਿਹੜਾ ਆਪਣੀ ਜਾਨ ਬਚਾਉਣੀ ਚਾਹੇ,
ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ ਜਿਹੜਾ ਆਪਣੀ ਜਾਨ ਨੂੰ ਬਚਾਉਣੀ ਚਾਹਵੇ
ਉਹ ਉਸ ਨੂੰ ਗਵਾ ਦੇਵੇਗਾ।
ਉਹ ਉਸ ਨੂੰ ਕਰੇਗਾ, ਗਵਾ ਲਵੇਗਾ। ਸਰੀਰ ਕਹੇਗਾ ਯਾਰ ਰਹਿਣ ਦੇ ਪਰਾਂ, ਬੜੀ ਗਰਮੀ ਹੂੰ, ਕੀ ਕਰਨਾ ਦੁਆ ਕਰਕੇ, ਅੱਜ ਬੰਦਗੀ ਤੇ ਕੀ ਜਾਣਾ, ਉੱਥੇ ਬੜੀ ਜ਼ਿਆਦੀ ਅੱਜ ਗਰਮੀ ਬਹੁਤ ਜ਼ਿਆਦਾ, ਬੜਾ ਮੀਂਹ ਪੈਣ ਡਿਆ ਵਾ, ਜਾਂ ਠੰਡ ਵੇਲੇ ਹੋਣਾ ਅੱਜ ਬੜੀ ਠੰਡ ਆ, ਪ੍ਰਾਰਥਨਾ ਕਰਨ ਵਿੱਚ ਵੀ ਢਿੱਲ ਪਾ ਦੇਣੀ ਆ ਕਿ ਬੜਾ ਤੂੰ ਥੱਕਿਆ ਵਾ। ਕਹਿੰਦਾ ਸਰੀਰ ਦੀ ਮਨਸ਼ਾ ਕੀ ਆ? ਮੌਤ ਆ, ਤੇ ਆਤਮਾ ਦੀ ਮਨਸ਼ਾ ਜੀਵਨ ਤੇ ਸ਼ਾਂਤੀ ਆ। ਤਾਂ ਪ੍ਰਭੂ ਯਿਸੂ ਮਸੀਹ ਇੱਥੇ ਕਹਿੰਦਾ ਜਿਹੜਾ ਆਪਣੀ ਜਾਨ ਨੂੰ ਬਚਾਉਣੀ ਚਾਹਵੇਗਾ ਉਹਨੂੰ ਕੀ ਕਰੇਗਾ? ਉਹਨੂੰ ਗਵਾ ਬੈਠੇਗਾ। ਜੇਕਰ ਸਰੀਰ ਦੇ ਆਖੇ ਲੱਗਾਂਗੇ ਤੇ ਆਪਣੀ ਜਾਨ ਨੂੰ ਕਰਾਂਗੇ ਗਵਾ ਬੈਠਾਂਗੇ। ਸਰੀਰ ਨੇ ਕਹਿਣਾ ਬਚਾ ਲਾ ਭਾਈ, ਬਚਾ ਇਹਨੂੰ, ਗਰਮੀ ਤੋਂ ਬਚਾ ਇਹਨੂੰ, ਸਰਦੀ ਤੋਂ ਬਚਾ ਇਹਨੂੰ, ਇਸ ਚੀਜ਼ ਤੋਂ ਬਚਾ, ਨਾ ਜਾ ਬੰਦਗੀ ਵਿੱਚ, ਨਾ ਦੁਆ ਕਰ। ਪਰ ਜਦੋਂ ਇਹਦੇ ਆਖੇ ਲੱਗਦੇ ਜਾਵਾਂਗੇ ਤੇ ਨਾਸ਼ ਦੇ ਰਾਹ ਵੱਲ ਜਾਵਾਂਗੇ, ਪਾਪ ਵਿੱਚ ਪੈ ਜਾਵਾਂਗੇ, ਪ੍ਰਭੂ ਨਾਲੋਂ ਟੁੱਟ ਜਾਵਾਂਗੇ, ਪਾਪ ਵਿੱਚ ਪੈ ਜਾਵਾਂਗੇ, ਔਰ ਇੱਕ ਦਿਨ ਪਾਪ ਦੀ ਮਜ਼ਦੂਰੀ ਫਿਰ ਮੌਤ ਜਿਹੜੀ ਉਹ ਤੇ ਮਿਲਣੀ ਮਿਲਣੀ। ਇਸ ਕਰਕੇ ਕਹਿੰਦਾ ਜਿਹੜਾ ਆਪਣੀ ਜਾਨ ਨੂੰ ਬਚਾਉਣੀ ਚਾਹਵੇਗਾ ਉਹਨੂੰ ਕਰੇਗਾ, ਗਵਾ ਲਵੇਗਾ। ਪਰ ਕਹਿੰਦਾ ਜਿਹੜਾ ਮੇਰੇ ਨਾਂ ਦੇ ਖਾਤਰ, ਮੇਰੇ ਖਾਤਰ ਆਪਣੀ ਜਾਨ ਨੂੰ ਗਵਾਵੇਗਾ ਉਹਨੂੰ ਕਰੇਗਾ, ਬਚਾ ਲਵੇਗਾ। ਜਿਹੜਾ ਪ੍ਰਭੂ ਦੇ ਖਾਤਰ ਆਪਣੀ ਜਾਨ ਨੂੰ ਗਵਾਵੇਗਾ, ਇਹ ਸਰੀਰ ਨੂੰ ਵਰਤੇਗਾ ਕਿ ਸਰੀਰ ਦਾ ਮੈਂ ਕਹਿਣਾ ਨਹੀਂ ਮੰਨਣਾ, ਇਹਨੂੰ ਸਗੋਂ ਹੀ ਜਿਹਨੇ ਕਿਹਾ ਨਾ ਦੁਆ ਨਹੀਂ ਕ-, ਇਹ ਨਹੀਂ ਕਰਨੀ, ਤੇ ਸਗੋਂ ਹੀ ਬੇਦਕੀ ਉਹ ਕੰਮ ਕਰਨਾ ਕਰਨਾ ਆਤਮਾ ਦਾ ਕੰਮ ਕਰਨਾ। ਜਿਹਨੇ ਕਿਹਾ ਵਚਨ ਨਹੀਂ ਪੜ੍ਹਨਾ, ਰਹਿਣ ਦੇ ਅੱਜ ਬੜੀ ਥਕਾਵਟ ਹੈ, ਸਗੋਂ ਹੀ ਵਚਨ ਨੂੰ ਕਰਨਾ। ਜਿੱਥੇ ਇੱਕ ਚੈਪਟਰ ਪੜ੍ਹਦੇ ਉੱਥੇ ਕਰਨੇ ਆ, ਦੋ ਪੜ੍ਹਨੇ ਆ। ਹਾਲੇਲੂਇਆ। ਇਹ ਸਰੀਰਕ ਤੇ ਆਤਮਿਕ ਆ। ਜੇਕਰ ਆਤਮਿਕ ਆ ਤਾਂ ਅਸੀਂ ਇਸ ਤਰ੍ਹਾਂ ਕਰਾਂਗੇ, ਤੇ ਜੇ ਸਰੀਰਕ ਆ ਤਾਂ ਅਸੀਂ ਉਹਦੇ ਲਾਗੇ ਉੱਥੇ ਢੇਰੀ ਹੋ ਜਾਵਾਂਗੇ, ਕਦੀ ਉੱਠ ਨਹੀਂ ਸਕਦੇ। ਇੱਥੋਂ ਪਤਾ ਲੱਗਦਾ ਅਸੀਂ ਸਰੀਰਕ ਆ ਕਿ ਆਤਮਿਕ ਆ। ਜੇ ਅਸੀਂ ਉਹਦੇ ਉਲਟ ਚੱਲਦੇ ਸਰੀਰ ਦੇ, ਫਿਰ ਸਮਝੋ ਅਸੀਂ ਆਤਮਿਕ ਆ, ਪ੍ਰਭੂ ਦਾ ਆਤਮਾ ਸਾਡੇ 'ਚ ਕੰਮ ਕਰਦਾ। ਤੇ ਜੇ ਅਸੀਂ ਉਹਦੇ ਆਖੇ ਲੱਗਦੇ, ਇਹਦਾ ਮਤਲਬ ਹੈ ਫਿਰ ਅਸੀਂ ਅਜੇ ਸਰੀਰਕ ਹੀ ਆ, ਅਜੇ ਆਤਮਿਕ ਹੋਏ ਨਹੀਂ ਆ। ਕਿਉਂਕਿ ਮੈਂ ਪਹਿਲਾਂ ਗੱਲ ਕੀਤੀ ਸੀ, ਹਾਲੇਲੂਇਆ, ਭੈਣ ਜੀ ਇੱਧਰ ਧਿਆਨ ਦਈਏ, ਕਿਉਂਕਿ ਮੈਂ ਪਹਿਲੇ ਗੱਲ ਕੀਤੀ ਸੀ ਕਿ ਉਹ ਪਵਿੱਤਰ ਆਤਮਾ ਕਈਆਂ ਕਿ ਆਉਂਦਾ ਤੇ ਫਿਰ ਚਲੇ ਜਾਂਦਾ ਵਾ। ਬਹੁਤੇ ਚ ਪਵਿੱਤਰ ਆਤਮਾ ਆਉਂਦਾ ਇੱਥੇ ਬ-, ਬੜਾ ਵਧੀਆ ਨੱਚ ਭੁੜਕ ਲੈਂਦੇ ਆ, ਇੱਥੋਂ ਹੀ ਉੱਠਦੇ ਤੇ ਉੱਠਦੇ ਉੱਥੋਂ ਉੱਥੇ ਬਾਹਰ ਗੱਲ ਜਾਂਦੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ। ਕਦੀ ਪਵਿੱਤਰ ਆਤਮਾ ਗਾਲਾਂ ਕੱਢਦਾ ਸੁਣਿਆ? ਕਦੀ ਪਵਿੱਤਰ ਆਤਮਾ ਚੁਗਲੀਆਂ ਕਰਦਾ, ਝੂਠ ਬੋਲਦਾ ਸੁਣਿਆ ਕਦੀ? ਕਦੀ ਈਰਖਾ, ਨਿੰਦਿਆ, ਬੈਰ ਵਿਰੋਧ ਕਰਦਾ ਸੁਣਿਆ ਕਦੀ? ਤੇ ਆਪਾਂ ਤਾਂ ਇੱਥੋਂ ਉੱਠਦੇ ਹਾਂ ਤੇ ਇੱਥੇ ਪਹਿਲਾਂ ਪਵਿੱਤਰ ਆਤਮਾ ਹੁੰਦਾ ਤੇ ਉੱਥੇ ਬਾਹਰ ਜਾਂਦਿਆਂ ਸਾਰੇ ਉਸੇ ਵੇਲੇ ਸਾਰੇ ਕੰਮ ਸਾਡੇ ਵਿੱਚ ਆ ਜਾਂਦੇ। ਇਹਦਾ ਮਤਲਬ ਤੁਹਾਡੇ 'ਚ ਪਵਿੱਤਰ ਆਤਮਾ ਨਹੀਂ ਆ, ਤੁਸੀਂ ਕੀ ਅਜੇ ਸਰੀਰਕ ਹੋ, ਉਹ ਸ਼ੈਤਾਨ ਤੁਹਾਨੂੰ ਭੁਲੇਖੇ ਵਿੱਚ ਪਾ ਰਿਹਾ। Hallelujah, hallelujah, hallelujah.
ਅਸੀਂ ਇੱਕ ਹੋਰ ਆਇਤ ਪ੍ਰਭੂ ਦੇ ਪਾਕ ਵਚਨ ਦੇ ਵਿੱਚ ਪੜਾਂਗੇ, ਰੋਮੀਆਂ ਉਹਦਾ ਅੱਠ ਅਧਿਆਇ ਉਹਦੀ ਅੱਠ ਆਇਤ ਵੇਖਾਂਗੇ। ਅੱਠ ਚੋਂ ਆਪਾਂ ਕਾਫੀ ਵਚਨ ਵੇਖਾਂਗੇ, ਅੱਠ ਤੋਂ ਚਰਚ ਲੈ ਕੇ।
ਅਤੇ ਜਿਹੜੇ ਸਰੀਰਕ ਹਨ,
ਅਤੇ ਜਿਹੜੇ ਸਰੀਰਕ ਹਨ,
ਉਹ ਪਰਮੇਸ਼ਵਰ ਨੂੰ ਪ੍ਰਸੰਨ ਨਹੀਂ ਕਰ ਸਕਦੇ ਹਨ।
ਜਿਹੜੇ ਸਰੀਰਕ ਆ ਉਹ ਕਦੇ ਵੀ ਪਰਮੇਸ਼ਰ ਨੂੰ ਪ੍ਰਸੰਨ ਕਰ ਸਕਦੇ ਨਹੀਂ ਆ। ਸਰੀਰ ਤੇ ਖੁਸ਼ ਹੀ ਨਹੀਂ ਨਾ ਹੁੰਦਾ ਕਿ ਮੈਂ ਕੀ ਕਰਾਂ, ਪ੍ਰਭੂ ਦੀ ਆਰਾਧਨਾ ਕਰਾਂ, ਪ੍ਰਭੂ ਦੀ ਬੰਦਗੀ ਕਰਾਂ। ਲਿਖਿਆ ਜਿਹੜੇ ਸਰੀਰਕ ਆ ਉਹ ਕਦੇ ਵੀ ਪਰਮੇਸ਼ਰ ਨੂੰ ਪ੍ਰਸ- ਪ੍ਰਸੰਨ ਨਹੀਂ ਕਰ ਸਕਦੇ, ਕਦੇ ਵੀ ਪ੍ਰਸੰਨ ਨਹੀਂ ਕਰ ਸਕਦੇ, ਕਿਉਂਕਿ ਸਰੀਰ ਤੇ ਆਤਮਾ ਦੋਵੇਂ ਇੱਕ ਦੂਜੇ ਦੇ ਕੀ ਨੇ? ਵਿਰੁੱਧ ਨੇ। ਕਿਉਂਕਿ ਪ੍ਰਭੂ ਦੀ ਬਾਣੀ 'ਚ ਲਿਖਿਆ, ਜਦੋਂ ਅਸੀਂ ਵੇਖਦੇ ਹਾਂ ਜ਼ਬੂਰ, ਪਹਿਲਾ ਜ਼ਬੂਰ ਤੇ ਉਹਦੀ ਪੰਜ ਆਇਤ ਵਿੱਚ ਵੇਖਦੇ ਹਾਂ, ਪਹਿਲਾ ਜ਼ਬੂਰ ਉਹਦੀ ਪੰਜ ਆਇਤ ਪੜ੍ਹ ਹੀ ਦਈਏ, ਪੜ੍ਹ ਹੀ ਦਈਏ ਇੱਥੇ ਰੱਖ ਕੇ, ਕਿਉਂਕਿ ਪ੍ਰਭੂ ਦੀ ਬਾਣੀ ਵਿੱਚੋਂ ਅਸੀਂ ਪੜ੍ਹ ਰਹੇ ਹਾਂ ਕਿ ਜਿਹੜਾ ਸਰੀਰਕ ਆ ਉਹ ਕਦੇ ਵੀ ਪ੍ਰਭੂ ਦੀ ਵਡਿਆਈ ਕਰਨ ਤੋਂ ਕਦੇ ਵੀ ਪ੍ਰਸੰਨ ਹੁੰਦਾ ਨਹੀਂ ਆ। ਪਹਿਲਾ ਜ਼ਬੂਰ ਉਹਦੀ ਪੰਜ ਆਇਤ ਪੜ੍ਹਦੀ ਹੈ।
ਇਸ ਲਈ ਦੁਸ਼ਟ ਨਿਆਂ ਵਿੱਚ ਖੜੇ ਨਹੀਂ ਰਹਿਣਗੇ,
ਇਸ ਲਈ ਜਿਹੜੇ ਦੁਸ਼ਟ ਆ, ਜਿਹੜੇ ਸਰੀਰਕ ਆ, ਜਿਹੜੇ ਪਰਮੇਸ਼ਰ ਤੋਂ ਦੂਰ ਨੇ, ਉਹ ਕਦੇ ਵੀ ਨਿਆਂ 'ਚ ਖੜੇ ਨਹੀਂ ਰਹਿਣਗੇ,
ਨਾ ਪਾਪੀ ਧਰਮੀਆਂ ਦੀ ਮੰਡਲੀ ਵਿੱਚ।
ਨਾ ਪਾਪੀ ਧਰਮੀਆਂ ਦੀ ਮੰਡਲੀ ਵਿੱਚ ਕਦੇ ਵੀ ਬਹਿ ਸਕਦਾ, ਉਹਨੂੰ ਚੰਗਾ ਲੱਗਦਾ ਹੀ ਨਹੀਂ ਹੈ। ਨਾ ਪਾਪੀ ਲਿਖਿਆ ਧਰਮੀਆਂ ਦੀ ਮੰਡਲੀ 'ਚ ਬਹਿ ਸਕਦਾ। ਜਿਹੜਾ ਸ਼ਰਾਬ ਪੀਣ ਵਾਲਾ ਉਹਨੂੰ ਕਿਹੋ ਜਿਹਾ ਚੰਗਾ ਲੱਗਣਾ ਭਈ? ਸ਼ਰਾਬ ਪੀਣ ਵਾਲਾ ਉਹਨੇ ਉਹਦੇ ਨਾਲ ਦੋਸਤੀ ਪਾਉਣੀ ਹੈ। ਜਿਹੜਾ ਇਹ ਗਾਲਾਂ ਕੱਢਣ ਵਾਲਾ ਉਹਨੂੰ ਗਾਲਾਂ ਕੱਢਣ ਵਾਲਾ, ਜਿਹੜਾ ਚੋਰ ਹੈ ਉਹਦੀ ਚੋਰ ਦੇ ਨਾਲ ਦੋਸਤੀ ਫੱਬਣੀ ਹੈ। ਜਿਹੜਾ ਡਾਕੂ ਆ ਉਹਦੀ ਡਾਕੂ ਨਾਲ ਫੱਬਣੀ ਹੈ। ਜਿਹੜਾ ਗਾਲਾਂ ਕੱਢਦਾ ਵਾ, ਲੜਾਈਆਂ ਝਗੜੇ ਕਰਦਾ ਵਾ, ਗੁੰਡਾਗਰਦੀ ਕਰਦਾ ਵਾ, ਉਹਦੀ ਉਹੋ ਜਿਹੇ ਬੰਦਿਆਂ ਨਾਲ ਯਾਰੀ ਜਿਹੜੀ ਉਹ ਵਧੀਆ ਲੱਗਣਾ ਉਹਨੂੰ ਕਿ ਇਹ ਵਧੀਆ ਮੈਨੂੰ ਯਾਰ ਮਿਲਿਆ, ਵਧੀਆ ਦੋਸਤ ਬਣ ਗਿਆ ਮੇਰਾ। ਪਰ ਜਿਹੜਾ ਆਤਮਿਕ ਆ ਉਹਨੂੰ ਉਹ ਚੰਗਾ ਨਾ ਚੰਗੀਆਂ ਲੱਗਣੀਆਂ ਨਹੀਂ ਆ। ਉਹਨੂੰ ਆਤਮਿਕ ਅੱਗੋਂ ਹੋਵੇਗਾ, ਪਰਮੇਸ਼ਵਰ ਦਾ ਬੰਦਾ ਹੋਵੇਗਾ ਤੇ ਉਹਦੀ ਉਹਦੇ ਨਾਲ ਵਧੀਆ ਨਿਭੇਗੀ। ਸੋ ਸੋ ਲਿਖਿਆ ਉਹਨੂੰ ਚੰਗਾ ਕੰਮ ਚੰਗਾ ਲੱਗਣਾ ਨਹੀਂ ਵੀ ਇਹ ਕੀ ਕਰਨ ਡਿਆ। ਕਹਿੰਦਾ ਨਾ ਪਾਪੀ ਕਦੀ ਧਰਮੀਆਂ ਦੀ ਮੰਡਲੀ ਵਿੱਚ ਬਹਿ ਸਕਦਾ ਹੈ। ਜਿਵੇਂ ਅਸੀਂ ਪ੍ਰਭੂ ਦੇ ਬਚਨ ਚੋਂ ਲਿਖਿਆ, ਪਹਿਲਾਂ ਪੜ੍ਹੀਏ, ਪੜ੍ਹਿਆ ਨਾ ਅੱਠ ਦੀ ਅੱਠ ਚੋਂ, ਰੋਮੀ ਅੱਠ ਦੀ ਅੱਠ ਚੋਂ ਪੜ੍ਹਿਆ, ਤੇ ਇੱਥੇ ਵੀ ਲਿਖਿਆ ਵਾ ਕਿ ਪਾਪੀ ਧਰਮੀਆਂ ਦੀ ਮੰਡਲੀ ਵਿੱਚ ਕਦੇ ਵੀ ਬਹਿ ਸਕਦਾ ਨਹੀਂ ਹੈ। ਉਹਨੂੰ ਕੰਮ ਚੰਗੇ ਲੱਗਣੇ ਨੇ ਕਿਉਂਕਿ ਸਰੀਰ ਦੀ ਮਨਸ਼ਾ ਨੂੰ ਪੂਰੇ ਕਰਦੇ ਆ, ਆਤਮਾ ਦੀ ਮਨਸ਼ਾ ਨੂੰ ਪੂਰਾ ਨਹੀਂ ਕਰਦੇ। ਪੜ੍ਹਦੀ ਅੱਠ ਅੱਠ ਦੁਬਾਰਾ ਰੋਮੀਆਂ ਚੋਂ ਅੱਠ ਦੀ ਅੱਠ।
ਅਤੇ ਜਿਹੜੇ ਸਰੀਰਕ ਹਨ,
ਅਤੇ ਜਿਹੜੇ ਸਰੀਰਕ ਹਨ
ਉਹ ਪਰਮੇਸ਼ਵਰ ਨੂੰ ਪ੍ਰਸੰਨ ਕਰ ਨਹੀਂ ਸਕਦੇ ਹਨ।
ਉਹ ਪਰਮੇਸ਼ਰ ਨੂੰ ਕਦੇ ਵੀ ਖੁਸ਼ ਕਰਦੇ ਨਹੀਂ ਆ, ਕਿਉਂਕਿ ਸਰੀਰ ਦੀ ਮਨਸ਼ਾ ਅਨੁਸਾਰ ਚੱਲਦੇ ਆ। ਅੱਠ ਆਇਤ ਪੂਰੀ ਪੂਰੀ ਪੜ੍ਹ ਦਿਓ।
ਠੀਕ ਹੈ ਜੀ, ਤੇ ਇਹਦੇ ਨੌ ਵੀ ਪੜ੍ਹਦੀ ਹਾਂ।
ਪਰ ਤੁਸੀਂ ਸਰੀਰਕ ਨਹੀਂ,
ਪਰ ਪ੍ਰਭੂ ਦਾ ਦਾਸ ਕਹਿੰਦਾ ਤੁਸੀਂ ਸਰੀਰਕ ਨਹੀਂ ਹੋ, ਤੁਸੀਂ ਸਰੀਰਕ ਨਹੀਂ ਹੋ,
ਸਗੋਂ ਆਤਮਿਕ ਹੋ।
ਤੁਸੀਂ ਕੀ ਹੋ? ਆਤਮਿਕ। ਕਹਿੰਦਾ ਤੁਸੀਂ ਸਰੀਰਕ ਨਹੀਂ ਹੋ, ਤੁਸੀਂ ਕੀ ਹੋ? ਆਤਮਿਕ ਹੋ। ਜਿਹੜੇ ਆਤਮਿਕ ਆ, ਆਤਮਿਕ ਦੇ ਗੁਣ ਵੇਖਾਂਗੇ। ਪ੍ਰਭੂ ਦਾ ਦਾਸ ਕਹਿੰਦਾ ਤੁਸੀਂ ਕੀ ਹੋ? ਆਤਮਿਕ ਹੋ। ਹਾਲੇਲੂਇਆ। ਪਵਿੱਤਰ ਆਤਮਾ ਬਾਰੇ ਸਾਰੇ ਧਿਆਨ ਦਈਏ। ਹਾਲੇਲੂਇਆ। ਅੱਜ ਪਤਾ ਲੱਗ ਜਾਣਾ ਪਵਿੱਤਰ ਆਤਮਾ ਦੇ ਬਾਰੇ, ਪਵਿੱਤਰ ਆਤਮਾ ਕਿਹਦੇ ਕਿਹਦੇ ਕੋਲ ਆ, ਅੱਜ ਪਤਾ ਲੱਗ ਜਾਏਗਾ। ਕਹਿੰਦਾ ਪ੍ਰਭੂ ਦਾ ਦਾਸ ਕਹਿੰਦਾ ਤੁਸੀਂ ਕੀ ਹੋ? ਆਤਮਿਕ ਹੋ, ਤੁਸੀਂ ਸਰੀਰਕ ਨਹੀਂ ਹੋ। ਸੋ ਪੜ੍ਹ ਲਵਾਂਗੇ ਪ੍ਰਭੂ ਦੇ ਪਾਕ ਵਚਨ ਦੇ ਵਿੱਚੋਂ, ਅਸੀਂ ਪੜਾਂਗੇ ਇੱਕ ਆਇਤ ਹੋਰ, ਗਲਾਤੀਆਂ ਉਹਦਾ ਪੰਜ ਅਧਿਆਏ ਉਹਦੀ ਬਾਈ ਆਇਤ ਪੜ੍ਹ ਲਵਾਂਗੇ। ਜਿਹੜੇ ਆਤਮਿਕ ਆ, ਆਤਮਾ ਦੇ ਕਿਹੜੇ ਕਿਹੜੇ ਉਹਨਾਂ ਵਿੱਚ ਜਿਹੜੇ ਕੰਮ ਹੋਣੇ ਜਿਹੜੇ ਜ਼ਰੂਰੀ ਨੇ। ਜੇਕਰ ਅਸੀਂ ਆਤਮਿਕ ਆ, ਪ੍ਰਭੂ ਦਾਸ ਕਹਿੰਦਾ ਤੁਸੀਂ ਆਤਮਿਕ ਹੋ, ਪਰ ਆਤਮਿਕ ਆ ਤੇ ਆਤਮਿਕ ਹੋਣ ਦੇ ਨਾਤੇ ਸਾਡੇ ਵਿੱਚ ਆਹ ਜਿਹੜੇ ਕੰਮ ਹੋਣੇ ਚਾਹੀਦੇ, ਇਹ ਕੰਮ ਬੜੇ ਧਿਆਨ ਦੇ ਨਾਲ ਸੁਣਨੇ ਆ। ਜੇ ਗੱਲਾਂ ਇਹ ਕੰਮ ਸਾਡੇ ਵਿੱਚ ਹੈਗੇ ਆ ਫਿਰ ਸਮਝ ਲਓ ਕਿ ਅਸੀਂ ਆਤਮਿਕ ਆ। ਜੇ ਗੱਲਾਂ ਇਹ ਕੰਮ ਨਹੀਂ ਹੈਗੇ ਤਾਂ ਸਮਝੋ ਤੁਸੀਂ ਕੀ ਅਜੇ ਵੀ ਸਰੀਰਕ ਹੀ ਤੁਰੇ ਫਿਰਦੇ ਹੋ। ਪੜ੍ਹਦੀ ਉਹਦੀ ਪੰਜ ਪੰਜ ਦੀ ਬਾਈ।
ਪਰ ਪਰ ਆਤਮਾ ਦਾ ਫਲ ਇਹ ਹੈ,
ਪਰ ਜਿਹੜਾ ਆਤਮਿਕ ਹੈ, ਆਤਮਾ ਦੇ ਆਤਮਿਕ ਜਿਹੜੇ ਇਨਸਾਨ ਹੈ ਉਹਦੇ ਫਲ ਹੋਣੇ ਚਾਹੀਦੇ ਆ। ਬੜੇ ਧਿਆਨ ਦੇ ਨਾਲ ਸਿੱਖਣਾ।
ਪ੍ਰੇਮ,
ਪਹਿਲਾ ਫਲ ਕੀ ਉਹਦੇ ਵਿੱਚ ਕੀ ਹੋਣਾ ਚਾਹੀਦਾ? ਹਾਲੇਲੂਇਆ। ਉਹਦੇ ਵਿੱਚ ਕੀ ਹੋਣਾ ਚਾਹੀਦਾ? ਪ੍ਰੇਮ। ਪਹਿਲੀ ਗੱਲ ਕੀ ਕਹੀ ਆ? ਪ੍ਰੇਮ। ਪ੍ਰਭੂ ਯਿਸੂ ਮਸੀਹ ਨੇ ਦਸ ਹੁਕਮ ਦਿੱਤੇ ਸੀ ਨਾ, ਤੇ ਇੱਥੇ ਆ ਕੇ ਫਿਰ ਉਹਨੇ ਯੂਹੰਨਾ ਦੀ ਇੰਜੀਲ ਵਿੱਚ ਫਿਰ ਕਿਹਾ ਮੈਂ ਤੁਹਾਨੂੰ ਇੱਕ ਹੁਕਮ ਦੇਣਾ ਕਿ ਹਰ ਇੱਕ ਨਾਲ ਕੀ ਕਰੋ? ਪਿਆਰ ਕਰੋ। ਜੇ ਯਿਸੂ ਮਸੀਹ ਨੇ ਕਿਹਾ ਆਪਣੇ ਗਵਾਂਢੀ ਨੂੰ ਕੀ ਕਰੋ? ਪਿਆਰ ਕਰੋ। ਆਪਣੇ ਗਵਾਂਢੀ ਨੂੰ ਵੀ ਪਿਆਰ ਕਰੋ, ਜਿਹੜਾ ਤੁਹਾਡੇ ਨਾਲ ਵੈਰ ਕਰਦਾ ਉਹਦੇ ਨਾਲ ਵੀ ਪਿਆਰ ਕਰੋ। ਪ੍ਰੇਮ ਹੀ ਸਭ ਤੋਂ ਕੀ ਆ? ਉੱਤਮ ਹੈ। ਕੁਰਿੰਥੀਆਂ ਦਾ ਕੁਰਿੰਥੀਆਂ ਚ ਲਿਖਿਆ ਪ੍ਰੇਮ ਸਭ ਤੋਂ ਕੀ ਆ? ਉੱਤਮ ਆ। ਸੋ ਪਹਿਲਾ ਹੀ ਫਲ ਦੱਸਿਆ ਪ੍ਰੇਮ। ਪ੍ਰੇਮ ਕਿਹਦੇ ਨਾਲ? ਆਪਣੇ ਪਰਿਵਾਰ ਦੇ ਨਾਲ। ਆਪਣੇ ਪਰਿਵਾਰ ਦੇ ਨਾਲ ਪ੍ਰੇਮ, ਆਂਢ ਗੁਆਂਢ ਦੇ ਨਾਲ, ਸਾਰਿਆਂ ਨਾਲ ਵੈਰ, ਸਾਰੀ ਦੁਨੀਆ ਨਾਲ ਵੈਰ, ਬਾਕੀ ਨਾਲ, ਬਸ ਆਪਣੇ ਪਰਿਵਾਰ ਨਾਲ ਪ੍ਰੇਮ। ਇਸ ਤਰ੍ਹਾਂ ਲਿਖਿਆ। ਪ੍ਰੇਮ ਦਾ ਮਤਲਬ ਹੈ ਜਿਹੜਾ ਵੀ ਤੁਹਾਨੂੰ ਮਿਲਦਾ ਉਹਦੇ ਨਾਲ ਕੀ ਕਰਨਾ? ਪ੍ਰੇਮ। ਪ੍ਰੇਮ ਉਹਦੇ ਨਾਲ ਕਰਨਾ। ਬਹੁਤ ਸਾਰੇ ਲੋਕ ਕਹਿੰਦੇ ਆ ਇਹ ਜਿਹੜਾ ਬੰਦਾ ਜਿਹੜਾ ਬੜਾ ਹੀ ਮਾੜਾ ਬਈ, ਬੜਾ ਹੀ ਮਾੜਾ ਇਹ ਬੰਦਾ।
ਅੱਜ ਵੇਖਦਾ ਬਹੁਤ ਸਾਰੇ ਲੋਕ ਇਹੋ ਜਿਹੇ ਬੰਦੇ ਨੂੰ ਜਿਹੜਾ ਨਸ਼ੇ ਕਰਦਾ ਜਾਂ ਸ਼ਰਾਬੀ ਕਿਤਾਬੀ ਆ, ਜੇ ਕੋਈ ਗਲਤ ਕੰਮਾਂ 'ਚ ਲੱਗਾ ਵਾ ਤੇ ਕਿਸੇ ਵੀ ਗਲਤ ਕੰਮ 'ਚ ਆ, ਤੇ ਉਹਨੂੰ ਬੁਲਾਉਣਾ ਪਸੰਦ ਨਹੀਂ ਕਰਦੇ, ਬੁਲਾਉਣਾ ਪਸੰਦ ਨਹੀਂ ਕਰਦੇ ਉਹਨੂੰ। ਭਈ ਉਹ ਤੁਹਾਡੇ ਨਾਲ ਬੋਲੇਗਾ, ਚੱਲੇਗਾ, ਫੇਰ ਹੀ ਤੁਸੀਂ ਉਹਨੂੰ ਪਰਮੇਸ਼ਰ ਦਾ ਵਚਨ ਸੁਣਾਓਗੇ ਨਾ। ਹਾਲੇਲੂਇਆ। ਪਰਮੇਸ਼ਰ ਬਾਰੇ ਤਾਂ ਫੇਰ ਹੀ ਦੱਸੋਗੇ ਨਾ। ਤੁਸੀਂ ਉਹਦੇ ਨਾਲ ਪਿਆਰ ਨਾਲ ਬੋਲੋਗੇ, ਫਿਰ ਉਹਨੂੰ ਆਪਣੇ ਕੋਲ ਬਿਠਾਓਗੇ, ਬਿਠਾ ਕੇ ਤੇ ਫੇਰ ਉਹਨੂੰ ਵਚਨ ਸੁਣਾਓਗੇ ਨਾ, ਫੇਰ ਹੀ ਸੱਚਾਈ ਬਾਰੇ ਦੱਸੋਗੇ ਨਾ। ਕਿਉਂਕਿ ਯਿਸੂ ਮਸੀਹ ਨੇ ਕਿਹਾ ਕਿ ਬਿਮਾਰਾਂ ਨੂੰ, ਜਿਹੜੇ ਤੰਦਰੁਸਤ ਆ ਉਹਨਾਂ ਨੂੰ ਕੋਈ ਵੈਦ ਦੀ ਲੋੜ ਨਹੀਂ ਆ। ਕਿਹਨਾਂ ਨੂੰ ਲੋੜ ਆ? ਜਿਹੜੇ ਬਿਮਾਰ ਨੇ। ਕਹਿੰਦਾ ਪਾਪੀਆਂ ਨੂੰ ਮੇਰੀ ਲੋੜ ਹੈ। ਸੋ ਉਹਨੂੰ ਆਪਣੇ ਕੋਲ ਬਿਠਾਓਗੇ, ਪਿਆਰ ਨਾਲ ਬੋਲੋਗੇ, ਆਪਣੇ ਕੋਲ ਬਿਠਾਓਗੇ, ਫਿਰ ਉਹ ਤੁਹਾਡੀ ਆਵਾਜ਼ ਨੂੰ ਕਰੇਗਾ, ਸੁਣੇਗਾ। ਤੁਸੀਂ ਉਹਨੂੰ ਪ੍ਰਭੂ ਦੇ ਵਚਨ ਜਦੋਂ ਦੱਸੋਗੇ ਔਰ ਉਹਦੀ ਜ਼ਿੰਦਗੀ ਕੀ ਹੋ ਜਾਵੇਗੀ? ਬਦਲ ਜਾਵੇਗੀ। ਫਿਰ ਹੀ ਉਹਦੀ ਜ਼ਿੰਦਗੀ 'ਚ ਬਦਲਾਅ ਆਵੇਗਾ। ਤੇ ਜੇ ਆਪਾਂ ਉਹਦੇ ਨਾਲ ਨਫ਼ਰਤ ਕਰਾਂਗੇ, ਜਾਂ ਮੇਰੇ ਲਾਗੇ ਨਾ ਆਈ, ਤੂੰ ਤੇ ਆਹ ਕੰਮ ਕਰਦਾ, ਤੂੰ ਉਹ ਕਰਦਾ, ਮੈਂ ਪਰਮੇਸ਼ਰ ਦਾ ਬੜਾ ਦਾਸ ਹਾਂ, ਬੜਾ ਪਵਿੱਤਰ ਹਾਂ, ਆਪਣੇ ਆਪ ਨੂੰ ਉੱਚਾ ਕਰਾਂਗੇ ਤਾਂ ਉਹਨੂੰ ਬੜਾ ਨੀਵਾਂ ਕਰਾਂਗੇ, ਫਿਰ ਪਰਮੇਸ਼ਰ ਸਾਨੂੰ ਬਰਕਤ ਨਹੀਂ ਦੇਵੇਗਾ। ਪਿਆਰ ਦੇ ਨਾਲ ਆਪਣੇ ਆਪ ਨੂੰ ਦੀਨ ਪ੍ਰਭੂ ਯਿਸੂ ਮਸੀਹ ਨੇ ਕੀਤਾ। ਅਸੀਂ ਵੀ ਉਹਨੂੰ ਬਚਾਉਣ ਦੇ ਕਰਕੇ, ਅਸੀਂ ਕਿੰਨੇ ਪਾਪੀ ਸੀ, ਪਹਿਲਾਂ ਇਹ ਗੱਲ ਨੂੰ ਲੈ ਲਈ ਕਿ ਅਸੀਂ ਕਿੰਨੇ ਪਾਪੀ ਸੀ ਤੇ ਪ੍ਰਭੂ ਯਿਸੂ ਮਸੀਹ ਕਿੰਨਾ ਪਵਿੱਤਰ ਆ, ਉਹ ਕਿਵੇਂ ਸਾਡੇ ਨੂੰ ਸਾਨੂੰ ਬਚਾਉਣ ਵਾਸਤੇ ਆ ਗਿਆ। ਸੋ ਸਾਨੂੰ ਵੀ ਉਸੇ ਤਰ੍ਹਾਂ ਕਰਨਾ ਚਾਹੀਦਾ ਨਾ। ਸੋ ਲਿਖਿਆ ਪਹਿਲੀ ਗੱਲ ਦੱਸੀ ਆ ਪ੍ਰੇਮ, ਜਿਹੜਾ ਜਿਹੜੇ ਆਤਮਿਕ ਆ, ਜਿਨ੍ਹਾਂ ਦੇ ਕੋਲ ਪਵਿੱਤਰ ਆਤਮਾ ਆ, ਅੱਜ ਆਤਮਾ ਦੇ ਕੰਮ ਸਮਝ ਲਈਏ। ਕਹਿੰਦਾ ਪਹਿਲੀ ਗੱਲ ਉਹਦੇ ਵਿੱਚ ਕੀ ਹੋਣਾ ਚਾਹੀਦਾ? ਪ੍ਰੇਮ। ਦੂਜੀ ਗੱਲ ਪੜ੍ਹ ਲਈਏ।
ਆਨੰਦ,
ਦੂਜੀ ਗੱਲ ਉਹਦੇ ਵਿੱਚ ਆਨੰਦ ਹੋਣਾ ਚਾਹੀਦਾ, ਉਹਦੇ ਵਿੱਚ ਹਮੇਸ਼ਾ ਔਰ ਖੁਸ਼ ਰਹਿਣਾ ਚਾਹੀਦਾ ਇਨਸਾਨ। ਦੁੱਖ ਵਿੱਚ ਸੁੱਖ ਵਿੱਚ ਹਮੇਸ਼ਾ ਉਹਨੂੰ ਪਰਮੇਸ਼ਰ ਦਾ ਧੰਨਵਾਦ ਕਰਨਾ ਚਾਹੀਦਾ। ਬਹੁਤ ਸਾਰੇ ਲੋਕ ਮੈਂ ਅੱਜ ਵੇਖਦਾ, ਅੱਜ ਕਹਿੰਦੇ ਆ ਕਿ ਕਿਸੇ ਨਾਲ ਵੀ ਕੋਈ ਗੱਲਬਾਤ ਹੁੰਦੀ ਫੋਨ ਤੇ ਹੁੰਦੀ ਜਾਂ ਆਪਸ ਵਿੱਚ ਆਂਢ ਗੁਆਂਢ ਕਿਤੇ ਹੁੰਦੀ ਤੇ ਕਹਿੰਦੇ ਕਿ ਬੜੇ ਹੀ ਦੁਖੀ ਆ, ਬੜਾ ਹੀ ਆਹ ਕੰਮ ਸਾਡਾ ਹੋ ਗਿਆ, ਸਾਡਾ ਤੇ ਕੰਮ ਕਿਸੇ ਪਾਸੇ ਬਣਦਾ ਹੀ ਨਹੀਂ ਆ, ਅਸੀਂ ਤੇ ਇਹ ਕੰਮ ਤੋਂ ਬੜੇ ਦੁਖੀ ਆ, ਸਾਡਾ ਕਾਰੋਬਾਰ ਨਹੀਂ ਚੱਲਦਾ, ਸਾਡੇ ਘਰ 'ਚ ਇਹ ਆ ਉਹ ਆ, ਪਰੇਸ਼ਾਨੀਆਂ ਪਈਆਂ ਨੇ। ਪਰ ਹਰ ਹਾਲਤ 'ਚ ਕੀ ਕਰਨਾ, ਕੀ ਕਰਨਾ ਭਈ? ਧੰਨਵਾਦ ਕਰਨਾ। ਲਿਖਿਆ ਹਰ ਹਾਲ ਵਿੱਚ ਪਰਮੇਸ਼ਰ ਦਾ ਕਰਨਾ ਧੰਨਵਾਦ ਕਰਨਾ। ਕਹਿੰਦਾ ਪ੍ਰਭੂ ਵਿੱਚ ਸਦਾ ਹੀ ਆਨੰਦ ਰਹੋ। ਫਿਲਿੱਪੀਆਂ ਵਿੱਚ ਪਰਮੇਸ਼ਰ ਦਾ ਦਾਸ ਦੱਸਦਾ ਚਾਰ ਦੀ ਚਾਰ ਚ ਕਹਿੰਦਾ ਪ੍ਰਭੂ ਵਿੱਚ ਸਦਾ ਹੀ ਆਨੰਦ ਰਹੋ। ਤੇ ਦੂਜੀ ਆ ਕਹਿੰਦਾ ਫੇਰ ਕਹਿੰਦਾ ਕਿ ਆਨੰਦ ਸਦਾ ਦਾ ਮਤਲਬ, ਸਦਾ ਦਾ ਮਤਲਬ ਕਿ ਹਮੇਸ਼ਾ ਹੀ ਭਾਵੇਂ ਕਿਸੇ ਵੀ ਹਾਲਾਤ ਵਿੱਚ ਪ੍ਰਭੂ ਵਿੱਚ ਤੁਸੀਂ ਕੀ ਰਹਿਣਾ, ਆਨੰਦ ਰਹਿਣਾ। ਦੂਜਾ ਨੰਬਰ, ਪਹਿਲੇ ਨੰਬਰ ਸੀ ਉਹਦੇ ਵਿੱਚ ਕੀ ਹੋਣਾ ਚਾਹੀਦਾ? ਪ੍ਰੇਮ। ਦੂਜਾ ਨੰਬਰ ਉਹਦੇ ਵਿੱਚ ਹੋਣਾ ਕੀ ਚਾਹੀਦਾ? ਆਨੰਦ ਹੋਣਾ ਚਾਹੀਦਾ। ਅੱਜ ਪੜ੍ਹ ਲਈਏ।
ਸ਼ਾਂਤੀ,
ਫਿਰ ਉਹਦੇ ਵਿੱਚ ਕੀ ਹੋਣੀ ਚਾਹੀਦੀ ਆ? ਸ਼ਾਂਤੀ।
ਕਿ ਭੁੜਕਣਾ ਚਾਹੀਦਾ? ਹਾਲੇਲੂਇਆ। ਤੀਜੇ ਨੰਬਰ ਕੀ ਉਹਦੇ ਵਿੱਚ ਕੀ ਆ? ਸ਼ਾਂਤੀ। ਸ਼ਾਂਤੀ ਉਹਦੇ ਵਿੱਚ ਹੋਣੀ ਚਾਹੀਦੀ ਹੈ। ਹਰ ਇੱਕ ਗੱਲ ਨੂੰ ਸੁਣ ਕੇ ਤੇ ਇੱਕਦਮ ਨਹੀਂ ਉਹਦਾ ਭਾਂਬੜ ਵਾਂਗੂ ਬਲ ਨਾ ਉੱਠੇ ਇੱਕਦਮ ਹੀ। ਆਪਣੇ ਵਿੱਚ ਧੀਰਜ ਰੱਖੇ, ਸ਼ਾਂਤੀ ਰੱਖੇ, ਸ਼ਾਂਤੀ ਦੇ ਵਿੱਚ ਰਵੇ। ਹਾਂਜੀ, ਪੜ੍ਹ ਦਈਏ।
ਧੀਰਜ,
ਅਤੇ ਧੀਰਜ ਵੀ ਉਹਦੇ ਵਿੱਚ ਹੋਵੇ, ਹੌਸਲਾ ਰੱਖੇ, ਉਹ ਥੋੜਾ ਜਿਹਾ ਸੁਣਨ ਦਾ ਹੌਸਲਾ ਕਰੇ ਰੱਖੇ, ਕਿਉਂਕਿ ਪ੍ਰਭੂ ਦੀ ਬਾਣੀ ਲਿਖੀ, ਬਾਣੀ ਦੱਸਦੀ ਆ ਕਿ ਹਰੇਕ ਮਨੁੱਖ ਸੁਣਨ ਵਿੱਚ ਕਾਹਲਾ ਤੇ ਬੋਲਣ ਵਿੱਚ ਕੀ ਹੋਵੇ? ਧੀਰਾ ਹੋਵੇ। ਸੁਣਨ ਵਿੱਚ ਕਾਹਲਾ ਹੋਵੇ ਤੇ ਬੋਲਣ ਵਿੱਚ ਕੀ ਹੋਵੇ? ਧੀਰਾ। ਜੇ ਕੋਈ ਗੱਲ ਕਰ ਰਿਹਾ ਤੇ ਉਹਦੀ ਗੱਲ ਨੂੰ ਬੜੇ ਧਿਆਨ ਨਾਲ, ਬੜੀ ਸ਼ਾਂਤੀ ਨਾਲ, ਬੜੇ ਧੀਰਜ ਦੇ ਨਾਲ ਕੀ ਕਰਨਾ? ਉਹਦੀ ਗੱਲ ਨੂੰ ਕਰ ਲੈਣਾ, ਸੁਣ ਲੈਣਾ। ਸੁਣ ਕੇ ਤੇ ਬੜੇ ਸੋਚ ਸਮਝ ਕੇ ਜੋ ਪ੍ਰਭੂ ਦਾ ਵਚਨ ਆ, ਵਚਨ ਦੇ ਅਨੁਸਾਰ ਹੀ ਉਹਦਾ ਕੀ ਕਰ ਦੇਣਾ, ਬੜੇ ਪਿਆਰ ਦੇ ਨਾਲ ਉਹਦਾ ਜਵਾਬ ਦੇ ਦੇਣਾ ਕਿ ਮੇਰੇ ਭਾਈ, ਮੇਰੀ ਭੈਣ, ਵਚਨ ਆਹ ਗੱਲ ਦੱਸਦਾ ਕਿ ਸਾਨੂੰ ਏਦਾਂ ਨਹੀਂ, ਏਦਾਂ ਕਰਨਾ ਚਾਹੀਦਾ। ਤੇ ਉਸੇ ਵੇਲੇ ਕੀ ਹੋ ਗਿਆ? ਸ਼ਾਂਤ ਹੋ ਜਾਏਗਾ ਉਹ ਵੀ ਅੱਗੋਂ ਜੇ ਗੁੱਸੇ ਦੇ ਵਿੱਚ ਆ ਤੇ, ਕਿਉਂਕਿ ਪ੍ਰਭੂ ਦੀ ਬਾਣੀ ਦੱਸਦੀ ਹੈ ਨਰਮ ਜਵਾਬ ਗੁੱਸੇ ਨੂੰ ਕਰ ਦਿੰਦਾ, ਠੰਡਾ ਕਰ ਦਿੰਦਾ। ਇਸ ਕਰਕੇ ਲਿਖਿਆ ਪਹਿਲੀ ਗੱਲ ਆ ਉਹ 'ਚ ਪ੍ਰੇਮ ਹੋਵੇ, ਆਨੰਦ ਹੋਵੇ, ਸ਼ਾਂਤੀ ਹੋਵੇ, ਧੀਰਜ ਹੋਵੇ। ਅਤੇ ਪੰਜ ਨੰਬਰ ਪੜ੍ਹ ਦਈਏ,
ਦਿਆਲਗੀ,
ਦਿਆਲਗੀ ਉਹਦੇ ਵਿੱਚ ਹੋਵੇ। ਉਹ ਇਨਸਾਨ ਦਿਆਲੂ ਹੋਣਾ ਚਾਹੀਦਾ, ਦੂਜੇ ਤੇ ਦਇਆ ਕਰਨ ਵਾਲਾ, ਦੂਜੇ ਦੀ ਦੁੱਖ ਪੀੜ ਨੂੰ ਵੇਖ ਕੇ ਉਹਨੂੰ ਜਾਪਣਾ ਚਾਹੀਦਾ, ਮਹਿਸੂਸ ਹੋਣੀ ਚਾਹੀਦੀ ਕਿ ਇਹ ਦਰਦ ਮੇਰਾ ਵਾ, ਇਹ ਪੀੜ ਮੇਰੀ ਆ। ਜੇ ਕੋਈ ਮੁਸ਼ਕਲ ਦੇ ਵਿੱਚ ਆ, ਉਹਨੂੰ ਵੇਖ ਕੇ ਚਾਹੀਦਾ ਕਿ ਮੈਂ ਮੁਸ਼ਕਲ ਵਿੱਚ ਆ, ਇਹਦੀ ਮੁਸ਼ਕਲ ਦਾ ਹੱਲ ਕਰਨਾ ਚਾਹੀਦਾ ਵਾ। ਜੇ ਕੋਈ ਬੇਸਹਾਰਾ ਬੱਚੇ ਨੇ, ਬੇਸਹਾਰਾ ਵਿਧਵਾ ਭੈਣਾਂ ਨੇ, ਜਾਂ ਜਿਹਦਾ ਕੋਈ ਆਸਰਾ ਨਹੀਂ, ਸਹਾਰਾ ਨਹੀਂ ਹੈ, ਜੇ ਉਹਦੇ ਵਿੱਚ ਇਹ ਹਿੰਮਤ ਹੈਗੀ ਆ, ਪਰਮੇਸ਼ਰ ਨੇ ਉਹਨੂੰ ਇੰਨੀ ਕੁ ਬਖਸ਼ਿਸ਼ ਕੀਤੀ ਆ, ਤੇ ਉਹਦੇ ਵਿੱਚ ਉਹਦੇ ਵਾਸਤੇ ਕੀ ਕਰਦਾ? ਉਹਦੀ ਮਦਦ ਕਰਦਾ, ਉਹਦੀ ਮਦਦ ਕਰਦਾ। ਉਹ ਇਨਸਾਨ ਆਤਮਿਕ ਆ। ਪ੍ਰੇਮ, ਆਨੰਦ, ਸ਼ਾਂਤੀ, ਧੀਰਜ ਤੇ ਦਿਆਲਗੀ। ਫਿਰ ਉਹ ਦਿਆਲੂ ਆ, ਉਹਦੇ ਚ ਦਿਆਲਗੀ ਹੈਗੀ ਆ। ਤੇ ਹਾਂਜੀ, ਪੜ੍ਹ ਦਈਏ।
ਭਲਾਈ,
ਭਲਾਈ ਉਹਦੇ ਵਿੱਚ ਹੋਣੀ ਚਾਹੀਦੀ, ਹਰ ਇੱਕ ਦਾ ਭਲਾ ਕਰਨ ਵਾਲਾ ਹੋਣਾ ਚਾਹੀਦਾ, ਨਾ ਕਿ ਇੱਕ ਜਾਣੇ ਦਾ, ਨਾ ਕਿ ਇੱਕ ਜਾਣੇ ਦਾ ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ, ਕਿਉਂਕਿ ਹਰ ਇੱਕ ਜੀਆ, ਹਰ ਇੱਕ ਜੀਆ ਇਨਸਾਨ ਕਿਹਨੇ ਬਣਾਇਆ? ਪਰਮੇਸ਼ਵਰ ਨੇ। ਇਹ ਨਹੀਂ ਕਿ ਇਹ ਧਰਮ ਆ, ਇਹ ਗੋਤ ਆ, ਇਹ ਫਲਾਣਾ ਵਾ, ਢਿੰਗੜਾ ਵਾ, ਉਹ ਵਾ, ਨਾ। ਕਿਉਂਕਿ ਇਨਸਾਨ ਸਭ ਤੋਂ ਪਹਿਲਾ ਧਰਮ, ਮੈਂ ਤਾਂ ਸਭ ਤੋਂ ਪਹਿਲਾ ਧਰਮ ਸਮਝਦਾ ਵਾਂ ਇਨਸਾਨੀਅਤ। ਜੇ ਇਨਸਾਨੀਅਤ ਹੈਗੀ ਤਾਂ ਸਾਡਾ ਧਰਮ ਹੈਗਾ, ਜੇ ਇਨਸਾਨੀਅਤ ਨਹੀਂ ਸਾਡੇ ਤੇ ਸਾਡਾ ਕੋਈ ਵੀ ਧਰਮ ਹੈਗਾ ਨਹੀਂ ਜੀ।
ਜੇ ਇਨਸਾਨ ਨੂੰ ਇਨਸਾਨ ਦੀ ਦੁੱਖ ਪੀੜ ਨੂੰ ਸਮਝਦਾ ਤੇ ਸਾਡਾ ਧਰਮ ਹੈ। ਜੇ ਅਸੀਂ ਇਨਸਾਨ ਨੂੰ ਇਨਸਾਨ ਨਹੀਂ ਸਮਝਦਾ, ਕਿਉਂਕਿ ਪ੍ਰਭੂ ਦੀ ਬਾਣੀ 'ਚ ਲਿਖਿਆ ਕਿ ਤੁਹਾਡਾ ਸਰੀਰ ਪਰਮੇਸ਼ਰ ਦੇ ਕੀ ਆ? ਹੈਕਲ ਆ, ਤੇ ਪਰਮੇਸ਼ਰ ਦਾ ਆਤਮਾ 'ਚ ਵਸਦਾ ਹੈ। ਤੇ ਆਪਾਂ ਉਹਨੂੰ ਹੀ ਕੁਝ ਨਹੀਂ ਸਮਝਦੇ, ਬੰਦੇ ਨੂੰ ਬੰਦਾ ਕੁਝ ਨਹੀਂ ਸਮਝਦਾ, ਤੇ ਫਿਰ ਸਾਡੇ ਵਿੱਚ ਕੋਈ ਵੀ ਪਰਮੇਸ਼ਰ ਦਾ ਆਤਮਾ ਕੰਮ ਕਰਦਾ ਨਹੀਂ ਆ। ਕਹਿੰਦਾ ਦਿਆਲਗੀ ਹੋਵੇ ਇਹਦੇ ਵਿੱਚ, ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਭਲਾਈ ਤੇ ਵਫਾਦਾਰੀ ਹੋਵੇ। ਹਾਂਜੀ, ਪੜ੍ਹ ਦਈਏ।
ਵਫਾਦਾਰੀ,
ਅਤੇ ਵਫਾਦਾਰ ਵੀ ਬੜਾ ਹੋਵੇ, ਪਰਮੇਸ਼ਰ ਦੇ ਨਾਲ ਪੂਰੀ ਵਫਾਦਾਰੀ ਨਾਲ ਚੱਲਦਾ ਹੋਵੇ, ਪੂਰੀ ਟਾਈਮ ਨਾਲ ਦੁਆ ਪ੍ਰਾਰਥਨਾ ਕਰਦਾ ਹੋਵੇ, ਪੂਰੀ ਤਰ੍ਹਾਂ ਵਚਨ ਨੂੰ ਪੜ੍ਹਦਾ ਹੋਵੇ, ਵਚਨਾਂ ਤੇ ਚੱਲਦਾ ਹੋਵੇ, ਪ੍ਰਭੂ ਦੇ ਵਿੱਚ ਡਰ ਵਿੱਚ, ਭੈ ਵਿੱਚ ਰਹਿੰਦਾ ਹੋਇਆ ਪ੍ਰਭੂ ਦੀ ਮਰਜ਼ੀ ਨੂੰ ਪੂਰਾ ਕਰਦਾ ਹੋਵੇ। ਉਹ ਪ੍ਰਭੂ ਦੇ ਇਸ ਪਵਿੱਤਰ ਦਿਹਾੜੇ ਨੂੰ ਜਿਹੜਾ ਪ੍ਰਭੂ ਨੇ ਠਹਿਰਾਇਆ ਕਿ ਹਫ਼ਤੇ ਦੇ ਪਹਿਲਾ ਦਿਨ, ਕਿ ਛੇ ਦਿਨ ਤੋਂ ਬੰਦਗੀ ਕਰ ਸਕਦੇ, ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ, ਇਹਨੂੰ ਪੂਰਾ ਕਰਦਾ ਹੋਵੇ, ਹਰ ਇੱਕ ਨਾਲ ਪਿਆਰ ਕਰਦਾ ਹੋਵੇ। ਕਹਿੰਦਾ ਵਫਾਦਾਰ ਹੋਵੇ, ਪੂਰਾ ਆਪਣੀ ਕਮਾਈ ਦੇ ਵਿੱਚੋਂ ਦਾਨ ਦਸਵੰਧ ਵੀ ਦਿੰਦਾ ਹੋਵੇ, ਪਰਮੇਸ਼ਰ ਦੇ ਨਾਲ ਪੂਰਾ ਹੀ ਵਫਾਦਾਰ ਹੋਵੇ। ਹਾਂਜੀ, ਪੜ੍ਹ ਦਈਏ।
ਨਰਮਾਈ,
ਉਹਦੇ 'ਚ ਕੀ ਹੋਵੇ? ਨਰਮਾਈ ਹੋਵੇ, ਨਰਮ ਸੁਭਾਅ ਦਾ ਹੋਵੇ, ਕਠੋਰ ਦਿਲ ਨਾ ਹੋਵੇ। ਬਹੁਤ ਸਾਰੇ ਲੋਕ ਅਜੇ ਪੱਥਰ ਦਿਲ ਹੋ ਚੁੱਕੇ ਨੇ, ਪੱਥਰ ਦਿਲ ਹੋ ਚੁੱਕੇ ਨੇ, ਕਿਸੇ ਨੂੰ ਕਿਸੇ ਦਾ ਕੋਈ ਦਰਦ ਨਹੀਂ ਹੈ। ਉਹਦੇ 'ਚ ਕੀ ਹੋਣੀ ਚਾਹੀਦੀ ਆ? ਨਰਮਾਈ ਹੋਣੀ ਚਾਹੀਦੀ ਆ। ਹਾਂਜੀ, ਪੜ੍ਹ ਦਈਏ।
ਸੰਜਮ,
ਸੰਜਮ, ਸਭ ਤੋਂ ਵੱਡੀ ਗੱਲ ਉਹਦੇ 'ਚ ਕੀ ਹੋਣਾ ਚਾਹੀਦਾ? ਸੰਜਮ। ਸੰਜਮ ਦਾ ਮਤਲਬ ਹੈ ਕੰਟਰੋਲ। ਉਹਦਾ ਆਪਣੇ ਸਰੀਰ ਤੇ ਕੀ ਹੋਣਾ ਚਾਹੀਦਾ? ਕੰਟਰੋਲ ਹੋਣਾ ਚਾਹੀਦਾ। ਇਹ ਸਾਰੀਆਂ ਗੱਲਾਂ ਹੁੰਦਿਆਂ ਹੋਇਆਂ ਉਹਦੇ ਉੱਤੇ ਫਿਰ ਕੀ ਹੋਣਾ ਚਾਹੀਦਾ? ਆਪਣੇ ਸਰੀਰ ਤੇ ਕੰਟਰੋਲ। ਕਿਉਂਕਿ ਲਿਖਿਆ ਆਤਮਾ ਤੇ ਸਰੀਰ ਦੋਵੇਂ ਇੱਕ ਦੂਜੇ ਦੇ ਕੀ ਨੇ? ਵਿਰੁੱਧ ਨੇ। ਤੇ ਸਰੀਰ ਉੱਤੇ ਮਤਲਬ ਉਹਦੀ ਜਿੱਤ ਹੋਣੀ ਚਾਹੀਦੀ ਆ। ਜੇ ਉਹ ਆਤਮਿਕ ਆ ਤੇ ਫਿਰ ਸਰੀਰ ਉੱਤੇ ਕਹਿਣ ਦਾ ਭਾਵ ਉਹਦੀ ਜਿੱਤ ਹੋਣੀ ਚਾਹੀਦੀ, ਸਰੀਰ ਉਹਦੇ ਕੰਟਰੋਲ ਵਿੱਚ ਹੋਵੇ, ਸੰਜਮ ਹੋਵੇ, ਸੰਜਮੀ ਹੋਣਾ ਚਾਹੀਦਾ। ਇਹ ਸਾਰੀਆਂ ਗੱਲਾਂ, ਸਾਰੀਆਂ ਗੱਲਾਂ ਤੁਸੀਂ ਜਾਣਦੇ ਆ। ਸੋ ਜਿਹਦੇ ਜਿਹਦੇ ਵਿੱਚ ਇਹ ਗੱਲਾਂ ਨੇ, ਸੋ ਮੈਂ ਨਹੀਂ ਜਾਣਦਾ ਕਿਹਦੇ ਕਿਹਦੇ ਵਿੱਚ ਗੱਲਾਂ ਨੇ। ਇਹ ਗੱਲਾਂ ਤੁਸੀਂ ਸੁਣਨੀਆਂ। ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਭਲਾਈ, ਵਫਾਦਾਰੀ। ਬੋਲਦੀ ਏ। ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਭਲਾਈ, ਵਫਾਦਾਰੀ, ਨਰਮਾਈ ਤੇ ਸੰਜਮ। ਇਹ ਚੀਜ਼ਾਂ ਜਿਹਦੇ ਵਿੱਚ ਹੈਗੀਆਂ ਨੇ, ਉਹ ਸਮਝੋ ਆਤਮਿਕ ਉਹ ਆ। ਉਹਦੇ ਕੋਲ ਪਰਮੇਸ਼ਰ ਦਾ ਪਵਿੱਤਰ ਆਤਮਾ ਆ, ਉਹ ਆਤਮਿਕ ਰੂਪ ਵਿੱਚ ਚੱਲਦਾ ਵਾ, ਪਰਮੇਸ਼ਰ ਦਾ ਆਤਮਾ ਉਹਦੇ ਨਾਲ ਕੰਮ ਕਰਦਾ ਹੈ। ਜੇ ਤੇ ਇਹਨਾਂ ਗੱਲਾਂ ਵਿੱਚ ਗੱਲਾਂ ਵਿੱਚ ਅਸੀਂ ਪੂਰੇ ਆ ਤੇ ਫਿਰ ਪਰਮੇਸ਼ਰ ਦਾ ਆਤਮਾ ਸਾਡੇ ਕੋਲ ਹੈ, ਤੇ ਸਾਡੇ ਕੋਲ ਪਰਮੇਸ਼ਰ ਦਾ ਆਤਮਾ ਨਹੀਂ ਜੀ। ਇਹ ਚੀਜ਼ਾਂ ਸਾਡੇ ਚ ਹੋਣੀਆਂ ਚਾਹੀਦੀਆਂ। ਇਹ ਆਤਮਾ ਦੇ ਕੀ ਨੇ? ਫਲ ਨੇ। ਜਿਹਦੇ ਕੋਲ ਪਰਮੇਸ਼ਰ ਦਾ ਆਤਮਾ, ਉਹਨੂੰ ਆ ਫਲ ਹੋਣੇ ਚਾਹੀਦੇ ਆ। ਜੇ ਫਲ ਨਹੀਂ ਸਾਡੇ ਕੋਲ ਤਾਂ ਅਸੀਂ ਕਦੇ ਵੀ ਪਰਮੇਸ਼ਰ ਦੇ ਪਵਿੱਤਰ ਆਤਮਾ ਨੂੰ ਬਦਨਾਮ ਨਹੀਂ ਕਰਨਾ। ਕਦੇ ਵੀ ਨਹੀਂ ਕਹਿਣਾ ਮੇਰੇ ਕੋਲ ਪਵਿੱਤਰ ਆਤਮਾ ਆ ਗਿਆ, ਫਲਾਣਾ ਆ ਗਿਆ, ਢੀਂਗ ਆ ਗਿਆ, ਕਦੀ ਇਸ ਤਰ੍ਹਾਂ ਨਹੀਂ ਕਹਿਣਾ।
ਕਿਉਂਕਿ ਲਿਖਿਆ, ਜਿਹੜਾ ਪਵਿੱਤਰ ਆਤਮਾ ਦੇ ਵਿਰੁੱਧ ਬੋਲੇਗਾ, ਉਹਦਾ ਮਜ਼ਾਕ ਉਡਾਏਗਾ, ਉਹ ਕਦੇ ਵੀ ਮਾਫ ਕੀਤਾ ਨਹੀਂ ਜਾਵੇਗਾ। ਸੋ ਤੁਸੀਂ ਜਾਣਦੇ ਹੋ ਜਾਂ ਪਰਮੇਸ਼ਵਰ ਜਾਣਦਾ ਵਾ ਕਿ ਕਿਹਦੇ ਕਿਹਦੇ ਵਿੱਚ ਇਹ ਗੁਣ ਨੇ। ਜੇਕਰ ਇਹ ਗੁਣ ਹੈਗੇ ਤਾਂ ਸਮਝ ਲਓ ਅਸੀਂ ਆਤਮਿਕ ਹਾਂ, ਨਹੀਂ ਤੇ ਸ਼ੈਤਾਨ ਤੁਹਾਨੂੰ ਐਵੇਂ ਵੀ ਭੁਲੇਖੇ 'ਚ ਪਾਈ ਫਿਰਨ ਡਿਆ। ਅੱਜ ਆਪਣੇ ਵਿੱਚ ਇਹ ਗੁਣ ਲੈ ਕੇ ਆਈਏ, ਇਹ ਗੁਣ ਲੈ ਕੇ ਆਵਾਂਗੇ, ਫਿਰ ਅਸੀਂ ਆਤਮਿਕ ਹਾਂ, ਨਹੀਂ ਤੇ ਹਾਲੇ ਤੱਕ ਅਸੀਂ ਕੀ ਤੁਰੇ ਫਿਰਦੇ ਹਾਂ? ਸਰੀਰਕ ਹੀ ਆਪਾਂ ਤੁਰੇ ਫਿਰਦੇ ਹਾਂ। ਇਸ ਕਰਕੇ ਲਿਖਿਆ, ਜਿਹੜਾ ਸਰੀਰਕ ਆ, ਸਰੀਰ।